ਹਾਂਜੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦਾ ਜੋ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਉਹਨਾਂ ਦੇ ਚਰਨਾਂ ਵਿੱਚ ਕੋਟਨ ਕੋਟ ਪ੍ਰਣਾਮ ਜੀ। ਸੋ ਅੱਗੇ ਆਪਾਂ ਜਦੋਂ ਹਰ ਕੋਈ ਇਨਸਾਨ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ 'ਤੇ ਜਾਂਦਾ ਹੈ, ਤਾਂ ਉੱਥੇ ਹਰ ਇੱਕ ਬੰਦਾ ਜੋ ਉੱਥੇ ਸੇਠ ਜੀ ਦਾ ਨਾਮ ਚੱਲਦਾ, ਸੇਠ ਟੋਡਰ ਮੱਲ ਜੀ, ਉਹ ਵੀ ਇੱਕ ਆਪਣੇ ਵਾਸਤੇ ਪੂਜਨੀਕ ਹੀ ਹਨ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਬਲੀਦਾਨ ਦਿੱਤਾ। ਕਿਉਂਕਿ ਉਸ ਸਮੇਂ ਗੁਰੂ ਮਹਾਰਾਜ ਦੇ ਬੱਚਿਆਂ ਦੀ ਜੋ ਵੀ ਕੋਈ ਮਦਦ ਕਰਦਾ ਸੀਗਾ, ਉਸ ਟਾਈਮ ਉਹਨਾਂ ਦੇ ਉੱਤੇ ਬਾਅਦ ਦੇ ਵਿੱਚ ਉਹਨਾਂ ਨਾਲ ਬਹੁਤ ਤਸ਼ੱਦਦ ਕੀਤੇ ਜਾਂਦੇ ਸੀ। ਸੋ ਮੈਂ ਜ਼ਿਆਦਾ ਵੀਡੀਓ ਲੰਬੀ ਜ਼ਿਆਦਾ ਬਣ ਜਾਣੀ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ ਜੋ ਤੁਹਾਡੇ ਨਾਲ ਸਾਂਝਾ ਕਰਨਾ ਹੈ। ਸੋ ਇਤਿਹਾਸ ਦੇ ਵਿੱਚ ਇਹੀ ਹੈ ਜੋ ਸੇਠ ਟੋਡਰ ਮੱਲ ਜੀ ਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ ਕਿ ਉਹਨਾਂ ਨੇ ਬਹੁਤ ਮਤਲਬ ਅਸ਼ਰਫੀਆਂ ਦੇ ਕੇ ਉਹ ਥਾਂ ਖਰੀਦੀ ਸੀ। ਤਾਂ ਉਹ ਕੋਈ ਕਿਸੇ ਬੱਚਿਆਂ ਦੇ ਟਾਈਮ ਦੀ ਗੱਲ ਨਹੀਂ ਹੈ। ਜੋ ਉਹਨਾਂ ਦਾ ਪਰਿਵਾਰ ਸੀਗਾ, ਉਹ ਪਰਿਵਾਰ ਗੁਰੂਆਂ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਜੁੜਿਆ ਹੋਇਆ ਸੀ। ਇਹ ਗੱਲ ਉਸ ਸਮੇਂ ਦੀ ਹੈ ਜਿਸ ਸਮੇਂ ਜੋ ਸੇਠ ਟੋਡਰ ਮੱਲ ਜੀ ਬਾਅਦ ਦੇ ਵਿੱਚ ਬਹੁਤ ਵੱਡੇ ਸੇਠ ਸ਼ਾਹੂਕਾਰ ਮੰਨੇ ਗਏ ਨੇ, ਕਿ ਕਿਉਂਕਿ ਕਿਸੇ ਲਵੇ ਥੋੜ੍ਹੀਆਂ ਬਹੁਤੀਆਂ ਅਸ਼ਰਫੀਆਂ ਹੋਣਾ ਤਾਂ ਚਲੋ ਆਮ ਜਿਹਾ ਹੁੰਦਾ ਸੀ, ਕਿ ਗੱਡਾ ਭਰ ਕੇ ਜੋ ਉਹਨਾਂ ਨੇ ਮੋਹਰਾਂ ਦਿੱਤਾ ਸੀ, ਇਹ ਬਚਨ ਬਹੁਤ ਪਹਿਲਾਂ ਹੋਏ ਹੋਏ ਸਨ। ਇਹ ਮੰਗ ਗੁਰੂ ਜੀ ਦੀ, ਗੁਰੂ ਤੇਗ ਬਹਾਦਰ ਜੀ ਦੀ ਜੋ ਸੀ, ਗੱਡਾ ਭਰ ਕੇ ਮੋਹਰਾਂ ਦਾ ਲੈਣਾ, ਇਹ ਗੁਰੂ ਤੇਗ ਬਹਾਦਰ ਜੀ ਦੇ ਬਚਨ ਪਹਿਲਾਂ ਹੋਏ ਸਨ। ਅਤੇ ਗੁਰੂ ਤੇਗ ਬਹਾਦਰ ਜੀ ਤੋਂ ਪਹਿਲਾਂ ਇਹ ਚੌਥੇ ਪਾਤਸ਼ਾਹ ਗੁਰੂ ਨਾਨਕ ਦੀ ਚੌਥੀ ਜੋਤ ਗੁਰੂ ਰਾਮਦਾਸ ਜੀ ਜੋ ਸਨ, ਉੱਥੋਂ ਇਹ ਗੱਲ ਸਿਲਸਿਲਾ ਸ਼ੁਰੂ ਹੁੰਦਾ ਹੈ, ਜੋ ਇਹਨਾਂ ਨੂੰ ਇਹ ਸੇਠ ਟੋਡਰ ਮੱਲ ਜੀ ਦੇ ਪਰਿਵਾਰ ਨੂੰ ਸੇਵਾ ਮਿਲੀ ਹੈ।
ਇਹ ਉਸ ਸਮੇਂ ਦੀ ਗੱਲ ਹੈ ਜਿਸ ਸਮੇਂ ਸੇਠ ਟੋਡਰ ਮੱਲ ਜੀ ਦੇ ਪਰਿਵਾਰ ਦੇ ਵੱਡੇ ਬਜ਼ੁਰਗਾਂ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੁੰਦੀ ਸੀ, ਪਰ ਸਬਰ ਬਹੁਤ ਹੁੰਦਾ ਸੀ ਉਸ ਸਮੇਂ ਵੀ, ਕਿਉਂਕਿ ਇਹੋ ਜਿਹੇ ਜੋ ਸੇਵਾ ਹੁੰਦੇ ਨੇ, ਸਬਰ ਸੰਤੋਖ ਵਾਲੇ ਬੰਦਿਆਂ ਤੋਂ ਹੀ ਗੁਰੂ ਮਹਾਰਾਜ ਲੈਂਦੇ ਹਨ। ਤਾਂ ਇਹ ਗਰੀਬੀ ਦੇ ਵਿੱਚ ਦਿਨ ਕੱਟ ਰਹੇ ਸਨ ਅਤੇ ਇਹਨਾਂ ਦੇ ਜੋ ਪੁਰਾਣੇ ਪਿੰਡ ਦੱਸੇ ਜਾ ਰਹੇ ਨੇ ਇਹਨਾਂ ਦੇ ਬਜ਼ੁਰਗਾਂ ਦੇ ਸਮੇਂ ਦਾ, ਅਤੇ ਉਹ ਭਵਾਨੀਗੜ੍ਹ ਦੇ ਲਾਗੇ ਦੀ ਗੱਲ ਦੱਸੀ ਜਾਂਦੀ ਹੈ। ਅਤੇ ਉਹਦਾ ਵੀ ਹੋ ਸਕਿਆ ਅਗਲੀ ਵੀਡੀਓ ਦੇ ਵਿੱਚ ਕਲੀਅਰ ਕਰ ਦਿਆਂਗੇ ਵੀ ਕਿਹੜੇ ਪਿੰਡ ਤੋਂ ਚੱਲੇ ਸੀ। ਪਰ ਇਹ ਸੰਗਤ ਇੱਥੋਂ ਮਾਲਵਾ ਮੰਨਿਆ ਜਾਂਦਾ ਹੈ ਤਾਂ ਅੰਮ੍ਰਿਤਸਰ ਜਾਣ ਵਾਸਤੇ ਚੱਲੀ ਸੀ। ਕਾਕੜੇ ਤੋਂ ਸੰਗਤ ਚੱਲੀ ਸੀ, ਜਿਸ ਸੰਗਤ ਦੇ ਵਿੱਚ ਇਹਨਾਂ ਦੇ ਵੱਡੇ ਬਜ਼ੁਰਗ ਵੀ ਚੱਲੇ ਸਨ ਕਿ ਚਲੋ ਜ਼ਿੰਦਗੀ ਬਤੀਤ ਹੋ ਗਈ ਹੈ, ਚਲੋ ਗਰੀਬੀ ਵਿੱਚ ਹੀ ਲੰਘੀ ਹੈ। ਅਤੇ ਉਸ ਟਾਈਮ ਉੱਥੇ ਜੋ ਭਾਈ ਜੇਠਾ ਜੀ ਸਨ, ਜੋ ਚੌਥੇ ਗੁਰੂ ਰਾਮਦਾਸ ਜੀ ਹੋਏ ਨੇ, ਇਹ ਉੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਘੁੰਗਣੀਆਂ ਵੇਚਿਆ ਕਰਦੇ ਸੀ। ਇਹਨਾਂ ਦਾ ਵੀ ਇੱਕ ਇਤਿਹਾਸ ਹੈ। ਇਹ ਅਨਾਥ ਸਨ। ਅਨਾਥ ਹੋਣ ਤੋਂ ਬਾਅਦ ਇਹਨਾਂ ਦੇ ਨਾਨੀ ਜੀ ਇਹਨਾਂ ਨੂੰ ਇੱਥੇ ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ ਲੈ ਆਏ ਸਨ, ਜਿਸ ਨੂੰ ਆਪਾਂ ਅੱਜ ਗੁਰੂ ਦੀ ਨਗਰੀ ਕਿਹਾ ਜਾਂਦਾ ਹੈ। ਕਿਉਂਕਿ ਇਹ ਗੁਰੂ ਦੀ ਨਗਰੀ ਇਸੇ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਗੁਰੂ ਰਾਮਦਾਸ ਜੀ ਉੱਥੇ ਘੁੰਗਣੀਆਂ ਵੇਚਦੇ ਹੁੰਦੇ ਸੀ। ਇਹ ਅਨਾਥ ਹੁੰਦੇ ਸੀ ਅਤੇ ਇਹਨਾਂ ਦਾ ਬਚਪਨ ਉੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਬਤੀਤ ਹੋਣ ਕਰਕੇ ਉਹ ਅੰਮ੍ਰਿਤਸਰ ਸਾਹਿਬ ਦਾ ਜੋ ਨਾਮ ਹੈ, ਉਹ ਇਸੇ ਕਰਕੇ ਇਹਨਾਂ ਨਾਲ ਜੁੜਦਾ ਕਿ ਗੁਰੂ ਰਾਮਦਾਸ ਦੀ ਨਗਰੀ ਹੈ ਉਹ। ਕਿਉਂਕਿ ਜਦੋਂ ਚੌਥੇ ਪਾਤਸ਼ਾਹ ਹੋਏ ਨੇ ਇਹ, ਗੁਰੂ ਅਮਰਦਾਸ ਜੀ ਤੋਂ ਬਾਅਦ ਗੁਰੂ ਰਾਮਦਾਸ ਜੀ ਨੂੰ ਇਹਨਾਂ ਨੇ ਬੀਬੀ ਭਾਨੀ ਦਾ ਰਿਸ਼ਤਾ ਕਰਕੇ ਉੱਥੇ ਬਿਠਾਇਆ ਗਾ। ਤਾਂ ਉਸ ਟਾਈਮ ਜਦੋਂ ਗੁਰੂ ਨੇ ਮਿਹਰ ਕਰੀ, ਉੱਥੇ ਸੇਵਾ ਕਰਦੇ ਹੁੰਦੇ ਸਨ। ਤਾਂ ਗੁਰੂ ਰਾਮਦਾਸ ਜੀ ਜਦੋਂ ਚੌਥੇ ਪਾਤਸ਼ਾਹ ਹੋਏ ਨੇ, ਲੋਕਾਂ ਦੇ ਵਿੱਚ ਚਰਚਾ ਹੋਈ ਹੈ ਕਿ ਇਹ ਇੱਕ ਘੁੰਗਣੀਆਂ ਵੇਚਣ ਵਾਲੇ ਤੇ ਗੁਰੂ ਅਮਰਦਾਸ ਜੀ ਨੇ ਮਿਹਰ ਕੀਤੀ ਹੈ ਅਤੇ ਸਾਹਿਬ ਗਰੀਬ ਨਵਾਜ ਨੇ ਗੁਰੂ ਚੌਥੇ ਪਾਤਸ਼ਾਹ ਬਣਾ ਦਿੱਤਾ ਹੈ ਭਾਈ ਜੇਠੇ ਨੂੰ ਗੁਰੂ ਰਾਮਦਾਸ ਜੀ। ਤਾਂ ਇਹਨਾਂ ਦਾ ਚਰਚਾ ਵਧੀਆ ਹੋਣ ਕਰਕੇ, ਵੱਧ ਚਰਚਾ ਦੂਰ ਦੂਰ ਹੋਣ ਕਰਕੇ ਤਾਂ ਲੋਕ ਇਹਨਾਂ ਨੂੰ ਦੂਰੋਂ ਦੂਰੋਂ ਦੇਖਣ ਆਉਂਦੇ ਸਨ ਅਤੇ ਉਹੀ ਸੰਗਤ ਦੇ ਵਿੱਚ ਇਹ ਸੇਠ ਟੋਡਰ ਮੱਲ ਜੀ ਦੇ ਪਰਿਵਾਰ ਦੇ ਵੱਡੇ ਬਜ਼ੁਰਗ ਗਏ ਸਨ। ਉਹ ਕੋਈ ਇੱਛਾ ਹੋਰ ਨਹੀਂ ਲੈ ਕੇ ਗਏ ਸਨ, ਉਹ ਸਿਰਫ ਇਹੀ ਇੱਛਾ ਲੈ ਕੇ ਗਏ ਸਨ ਕਿ ਆਪਣੀ ਜ਼ਿੰਦਗੀ ਚਲੋ ਜੋ ਵੀ ਸੁੱਖ ਦੁੱਖ ਦੇ ਵਿੱਚ ਬਤੀਤ ਹੋਈ ਹੈ ਅਤੇ ਚਲੋ ਗੁਰੂ ਦੇ ਦਰਸ਼ਨ ਕਰ ਲਈਏ, ਕੀ ਪਤਾ ਜ਼ਿੰਦਗੀ ਦਾ ਕੀ ਭਰੋਸਾ ਹੈ, ਕਦੋਂ ਬੁਲਾਵਾ ਆ ਜਾਵੇ। ਤਾਂ ਜਦੋਂ ਇਹ ਉੱਥੇ ਗਏ ਨੇ ਅੰਮ੍ਰਿਤਸਰ ਸਾਹਿਬ ਨੂੰ ਦਰਸ਼ਨਾਂ ਵਾਸਤੇ, ਤਾਂ ਉੱਥੇ ਗੁਰੂ ਰਾਮਦਾਸ ਜੀ ਦੇ ਜਦੋਂ ਇਹ ਸਨਮੁਖ ਹੋਏ, ਉੱਥੇ ਲਾਈਨ ਲੱਗੀ ਲਾਈਨ ਦੇ ਵਿੱਚੋਂ ਇਹਨਾਂ ਨੇ ਪਹਿਲਾਂ ਅੱਗੇ ਜਾ ਕੇ ਚਿਹਰਾ ਅੱਗੇ ਕੱਢ ਕੇ ਵੇਖਣਾ ਚਾਹਿਆ ਕਿ ਗੁਰੂ ਜੀ ਕਿਹੋ ਜਿਹੇ ਦਿਖਦੇ ਹਨ। ਤਾਂ ਗੁਰੂ ਜੀ ਨੂੰ ਇਹਨਾਂ ਨੇ ਸਾਈਡ 'ਤੇ ਦੇਖਣਾ ਚਾਹਿਆ, ਕਿਉਂ ਕੁਛ ਤਾਂ ਬਜ਼ੁਰਗ ਸਨ, ਅਤੇ ਗੁਰੂ ਮਹਾਰਾਜ ਦੀ ਇਹਨਾਂ ਦੇ ਉੱਤੇ ਨਿਗਾਹ ਪਈ ਅਤੇ ਉਹਨਾਂ ਨੇ ਵੇਖਿਆ ਕਿ ਬਜ਼ੁਰਗ ਦਿਲ ਵਿੱਚ ਇੱਛਾ ਰੱਖ ਕੇ ਨੇ, ਗੁਰੂ ਮਹਾਰਾਜ ਜਾਨੀ ਜਾਣ ਸਨ ਕਿ ਬੰਦਾ ਕੌਣ ਇੱਛਾ ਨਾਲ ਆਉਂਦਾ। ਬਾਕੀ ਉਸ ਸਮੇਂ ਦੇ ਵਿੱਚ ਹਰ ਇੱਕ ਬੰਦਾ ਦਿਲੋਂ ਜਾਂਦਾ ਸੀਗਾ, ਅਤੇ ਹੁਣ ਥੋੜ੍ਹਾ ਜਿਹਾ ਹਰ ਇੱਕ ਦੇ ਫਰਕ ਨੇਗੇ। ਹੁਣ ਜ਼ਿਆਦਾ ਲੋਕ ਤੀਰਥ ਸਥਾਨਾਂ 'ਤੇ ਘੁੰਮਣ ਕਰਨ, ਇੰਜੋਏ ਕਰਨ, ਇਹ ਚੀਜ਼ਾਂ ਵਿੱਚ ਜ਼ਿਆਦਾ ਜਾਂਦੇ ਹਨ, ਸੋ ਮਾਫ ਕਰਨਾ। ਅਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਦੀ ਦੇ ਜਦੋਂ ਇਹ ਸਨਮੁਖ ਹੋਏ, ਕਿਉਂਕਿ ਗੁਰੂ ਮਹਾਰਾਜ ਤਾਂ ਜਾਨੀ ਜਾਣ ਸੀ ਵੀ ਇਹਨਾਂ ਨਾਲ ਕਿੱਥੋਂ ਦਾ ਸੰਬੰਧ ਬਣਨਾ ਗਾ। ਤਾਂ ਗੁਰੂ ਮਹਾਰਾਜ ਜੀ ਨੂੰ ਜਦੋਂ ਇਹਨਾਂ ਨੇ ਨਮਸਕਾਰ ਕੀਤੀ ਤਾਂ ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਕਿਹਾ ਕਿ ਬਜ਼ੁਰਗੋ, ਕਿਸ ਥਾਂ ਤੋਂ ਆਏ ਹੋ? ਤਾਂ ਇਹਨਾਂ ਨੇ ਦੱਸਣਾ ਕੀਤਾ। ਤਾਂ ਗੁਰੂ ਮਹਾਰਾਜ ਨੇ ਕਿਹਾ, ਬਜ਼ੁਰਗੋ, ਇੰਨੀ ਦੂਰੋਂ ਆਏ ਹੋ, ਜੇ ਕੋਈ ਇੱਛਾ ਹੈ ਤਾਂ ਤੁਸੀਂ ਕੁਛ ਵੀ ਮੰਗ ਸਕਦੇ ਹੋ। ਤਾਂ ਇਹ ਕਹਿੰਦੇ, ਨਹੀਂ ਮਹਾਰਾਜ, ਮੰਗਣਾ ਕੁਛ ਨਹੀਂ ਹੈ, ਅਸੀਂ ਤਾਂ ਤੁਹਾਡੇ ਦਰਸ਼ਨ ਕਰਨ ਹੀ ਆਏ ਹਾਂ। ਤਾਂ ਗੁਰੂ ਜੀ ਨੇ ਦੂਸਰੀ ਵਾਰ ਫੇਰ ਕਿਹਾ, ਤਾਂ ਇਹਨਾਂ ਨੇ ਫੇਰ ਮਨਾ ਕਰ ਦਿੱਤਾ। ਤਾਂ ਗੁਰੂ ਜੀ ਨੇ ਇਹਨਾਂ ਨੂੰ ਤੀਸਰੀ ਵਾਰ ਫੇਰ ਕਿਹਾ। ਤੀਸਰੀ ਵਾਰ ਕਹਿਣ 'ਤੇ ਇਹਨਾਂ ਦਾ ਇੱਛਾ ਹੋਈ ਕਿ ਮੰਗ ਲੈਂਦੇ ਹਾਂ, ਜਦੋਂ ਗੁਰੂ ਜੀ ਕਹਿ ਰਹੇ ਹਨ, ਕਿਉਂਕਿ ਸੰਬੰਧ ਬਣਨੇ ਸੀਗੇ, ਜੋ ਅੱਜ ਇਹ ਬਾਅਦ ਦੇ ਵਿੱਚ ਆ ਕੇ ਸੇਠ ਟੋਡਰ ਮੱਲ ਜੀ ਦਾ ਇਹ ਜੁੜਿਆ ਗੁਰੂ ਘਰ ਦੇ ਨਾਲ, ਇਹ ਸੰਬੰਧ ਪਹਿਲਾਂ ਦੇ ਹੀ ਸੀ। ਤਾਂ ਇਹਨਾਂ ਨੇ ਕਿਹਾ, ਕਿਉਂ ਹੋਰ ਹੁਣ ਅੱਜ ਦਾ ਕਲਯੁਗੀ ਬੰਦਾ ਹੁੰਦਾ, ਜੀਵ ਹੁੰਦਾ, ਤਾਂ ਉਹਨੇ ਇਹੀ ਕਹਿਣਾ ਸੀ ਵੀ ਦੇ ਦਿਓ ਜੀ ਮਾਇਆ ਧਨ ਦੇ ਦਿਓ, ਕੁਛ ਵੀ ਦੇ ਦਿਓ, ਇਹੋ ਜਿਹਾ ਕੁਛ ਹੀ ਮੰਗਣਾ ਸੀਗਾ, ਕਾਰਾਂ ਗੱਡੀਆਂ ਕੋਠੀਆਂ ਬੰਗਲੇ। ਤਾਂ ਉਹਨਾਂ ਨੇ ਕਿਹਾ ਕਿ ਮਨ ਦੇ ਵਿੱਚ ਫੁਰਨਾ ਤਾਂ ਹੈ ਗੁਰੂ ਮਹਾਰਾਜ, ਜੇ ਤੁਸੀਂ ਸਾਡੇ ਘਰ ਦੇ ਵਿੱਚ ਚਰਨ ਪਾ ਦਿਓ। ਤਾਂ ਗੁਰੂ ਮਹਾਰਾਜ ਸੋਚਣ ਲੱਗੇ, ਕਿਉਂਕਿ ਉਸ ਟਾਈਮ ਜੋ ਬਚਨ ਕਰਿਆ ਹੁੰਦਾ ਸੀ ਫਿਰ ਉਹ ਪੂਰਾ ਵੀ ਕਰਨਾ ਹੁੰਦਾ ਸੀ, ਉਸ ਹਿਸਾਬ ਨਾਲ ਗੁਰੂ ਮਹਾਰਾਜ ਹਾਂ ਨਾ ਦੇਖ ਕੇ ਬਚਨ ਕਰਦੇ ਹੁੰਦੇ ਸਨ। ਤਾਂ ਗੁਰੂ ਮਹਾਰਾਜ ਜੀ ਨੇ ਕੁਛ ਟਾਈਮ ਰੁਕ ਕੇ ਵਿਚਾਰ ਕਰਕੇ ਆਪਣੇ ਮਨ ਨਾਲ, ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਕੋਈ ਗੱਲ ਨਹੀਂ ਬਜ਼ੁਰਗੋ, ਤੁਹਾਡੇ ਘਰ ਜ਼ਰੂਰ ਚਰਨ ਪਾਵਾਂਗੇ। ਤਾਂ ਇਹਨਾਂ ਨੇ ਕਿਹਾ, ਬਜ਼ੁਰਗਾਂ ਨੇ ਪੁੱਛਣਾ ਕਰਿਆ ਕਿ ਜਦੋਂ ਤੁਸੀਂ ਚਰਨ ਪਾਓਗੇ ਤਾਂ ਤੁਹਾਡੇ ਨਾਲ ਸਿੰਘ ਕਿੰਨੇ ਕੁ ਹੋਣਗੇ ਗੁਰੂ ਜੀ? ਤਾਂ ਗੁਰੂ ਜੀ ਨੇ ਮੁਸਕਰਾ ਕੇ ਕਿਹਾ ਕਿ ਹੋ ਸਕਦੇ 40-50 ਸਿੰਘ ਹੋ ਸਕਦੇ ਨੇ। ਤਾਂ ਇਹ ਬਜ਼ੁਰਗਾਂ ਨੇ ਕਿਹਾ ਕਿ ਗੁਰੂ ਮਹਾਰਾਜ ਜੀ, 40-50 ਸਿੰਘਾਂ ਦਾ ਪ੍ਰਸ਼ਾਦਾ ਪਾਣੀ ਮੈਂ ਨਹੀਂ ਕਰ ਸਕਦਾ, ਕਿਉਂਕਿ ਬਜ਼ੁਰਗ ਸੱਚੇ ਸਨ। ਉਹਨਾਂ ਨੇ ਆਪਣੀ ਸੱਚੀ ਗੱਲ ਦੱਸੀ ਕਿ ਮੈਂ ਇੰਨੇ ਜੋਗਾ ਨਹੀਂ ਹੈਗਾ ਅਤੇ ਮੈਂ ਤਾਂ ਸਿਰਫ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਕਿ ਘਰ ਵਿੱਚ ਗਰੀਬੀ ਬਹੁਤ ਹੈ।
ਗਰੀਬੀ ਦੇ ਅੰਤਾਂ ਦੀ ਗਰੀਬੀ ਹੈ, ਜਿਹਨੂੰ ਕਿ ਮੈਂ ਕੁਛ ਕਹਿ ਹੀ ਨਹੀਂ ਸਕਦਾ ਵੀ ਕਿੰਨੀ ਕੁ ਗਰੀਬੀ ਹੈ। ਮੈਂ ਤਾਂ ਤੁਹਾਡੇ ਇਕੱਲਿਆਂ ਨੂੰ ਲੰਗਰ ਪਾਣੀ ਛਕਾ ਸਕਦਾ, ਜੇ ਤੁਸੀਂ ਮੇਰੇ ਘਰ ਇਕੱਲੇ ਆਉਣੇ ਕਰੋ ਤਾਂ ਮੈਂ ਇਕੱਲਿਆਂ ਦਾ ਤੁਹਾਡਾ ਜਲ ਪਾਣ ਦਾ ਕਰ ਦੂੰ, ਬਾਕੀ ਇੰਨੇ ਸਿੰਘਾਂ ਵਾਸਤੇ ਤਾਂ ਮੇਰਾ ਰਹਿਣ ਕਰਨ ਦਾ, ਬੈਠਣ ਦਾ ਵੀ ਕੋਈ ਹੀਲਾ ਵਸੀਲਾ ਨਹੀਂ ਹੈਗਾ। ਤਾਂ ਗੁਰੂ ਜੀ ਮੁਸਕਰਾ ਕੇ ਉਹਨਾਂ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ ਬਜ਼ੁਰਗੋ, ਹਜੇ ਉਹ ਸਮਾਂ ਆਉਣਾ, ਉਹ ਸਮਾਂ ਆਉਣਾ, ਸਾਡੇ ਨਾਲ 40-50 ਸਿੰਘਾਂ ਤਾਂ ਆਉਣੇ ਹੀ ਆਉਣੇ ਨੇ, ਪਰ ਜਿਸ ਸਮੇਂ ਸਾਡੇ ਨਾਲ ਸਿੰਘ 40-50 ਹੋਣਗੇ ਉਸ ਸਮੇਂ ਤੁਹਾਡੇ ਘਰ ਗਰੀਬੀ ਨਹੀਂ ਹੋਊਗੀ, ਤੁਹਾਡੇ ਘਰ ਬਹੁਤ ਜ਼ਿਆਦਾ ਅਮੀਰੀ ਹੋਊਗੀ ਅਤੇ ਤੁਹਾਡਾ ਬਹੁਤ ਦੂਰ ਦੂਰ ਤੱਕ ਨਾਂ ਹੋਵੇਗਾ ਅਤੇ ਪਰਮਾਤਮਾ ਦਾ ਗੁਰੂ ਨਾਨਕ ਦੇ ਘਰੋਂ ਤੁਹਾਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ ਹੋਣੀਆਂ ਨੇ। ਤਾਂ ਉਹ ਕਹਿੰਦੇ ਹੁਣ ਮਨ ਮੋਹ ਹੁੰਦਾ ਹੀ ਹੈ ਹਰ ਇੱਕ ਬੰਦੇ ਦਾ। ਤਾਂ ਬਜ਼ੁਰਗਾਂ ਨੇ ਕਹਿਣਾ ਕੀਤਾ ਕਿ ਮਹਾਰਾਜ, ਜ਼ਿੰਦਗੀ ਸਾਰੀ ਗਰੀਬੀ ਦੇ ਵਿੱਚ ਲੰਘ ਗਈ ਹੈ, ਕਦੋਂ ਕੁ ਹੋਊਗਾ ਇਹ ਸਾਰਾ ਕੁਛ ਜੋ ਤੁਸੀਂ ਗੱਲਾਂ ਕਹਿ ਰਹੇ ਹੋ ਵੀ ਅਮੀਰੀ ਹੋ ਜਾਣੀ ਹੈ, ਵੀ ਇਹ ਕਦੋਂ ਕੁ ਹੋਣਾ? ਤਾਂ ਗੁਰੂ ਜੀ ਕਹਿਣ ਲੱਗੇ ਕਿ ਬਜ਼ੁਰਗੋ, ਇਹ ਸਮਾਂ ਹਜੇ ਕਾਫੀ ਹੈ ਉਹਦੇ ਵਿੱਚ, ਉਸ ਸਮੇਂ ਸਰੀਰ ਦੇ ਵਿੱਚ ਨਾ ਤਾਂ ਤੁਸੀਂ ਨੇ ਹੋਣਾ, ਨਾ ਉਸ ਸਮੇਂ ਸਰੀਰ ਦੇ ਵਿੱਚ ਅਸੀਂ ਨੇ ਹੋਣਾ। ਉਸ ਸਮੇਂ ਅਸੀਂ ਤੁਹਾਡੇ ਘਰ ਚਰਨ ਪਾਵਾਂਗੇ ਅਤੇ ਉਹ ਸਾਡਾ ਗੁਰੂ ਨਾਨਕ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਜੀ ਦੇ ਉਸ ਵਿੱਚ ਆਵਾਂਗੇ। ਤਾਂ ਇਹ ਬਜ਼ੁਰਗ ਆਪਣਾ ਉੱਥੋਂ ਇਹਨਾਂ ਨੇ ਚਾਲੇ ਪਾਤੇ ਅਤੇ ਚਲੇ ਗਏ। ਹੁਣ ਜੋ ਆਪਾਂ ਕਿਤੇ ਜਾਂਦੇ ਹਾਂ ਤਾਂ ਆਪਣਾ ਘਰ ਪਰਿਵਾਰ ਦੇ ਵਿੱਚ ਵੀ ਆਪਣੀਆਂ ਗੱਲਾਂ ਹੁੰਦੀਆਂ ਨੇ ਵੀ ਆਪਣੇ ਕੀ ਗੱਲਾਂ ਬਾਤਾਂ ਹੋਈਆਂ। ਤਾਂ ਇਹ ਬਜ਼ੁਰਗਾਂ ਨੇ ਘਰੇ ਆ ਕੇ ਦੱਸਣਾ ਕਰਿਆ ਹੋਣਾ ਕਿ ਇਸ ਇਸ ਤਰ੍ਹਾਂ ਦੇ ਬਚਨ ਹੋਏ ਨੇ ਗੁਰੂ ਜੀ ਨਾਲ। ਤਾਂ ਜੋ ਸਿਆਣਾ ਪਰਿਵਾਰ ਹੁੰਦਾ ਤਾਂ ਉਹ ਗੱਲਾਂ ਚਿੱਤ ਚੇਤੇ ਰੱਖਦਾ। ਹੁਣ ਬਜ਼ੁਰਗਾਂ ਤਾਂ ਬਜ਼ੁਰਗ ਸਨ, ਉਹਨਾਂ ਦਾ ਟਾਈਮ ਹੋ ਗਿਆ, ਉਹ ਵੀ ਚਲੇ ਗਏ, ਇੱਧਰੋਂ ਗੁਰੂ ਜੀ ਵੀ ਚਲੇ ਗਏ। ਗੁਰੂ ਜੀ ਦੇ ਅੱਗੇ ਜੋਤਾਂ ਚੱਲਦੀਆਂ ਰਹੀਆਂ, ਟਾਈਮ ਚੱਲੀ ਗਿਆ, ਲੰਘੀ ਗਿਆ। ਜਦੋਂ ਨੌਵੀਂ ਜੋਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਮਾਂ ਆਇਆ, ਕਿਉਂ ਬਚਨ ਤਾਂ ਜਿਸ ਕਿਸੇ ਵੀ ਗੁਰੂ ਨੇ ਕਰਤੇ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਦੇ ਵਿੱਚ ਜੋਤ ਇੱਕੋ ਹੀ ਸੀ, ਪਾਤਸ਼ਾਹੀਆਂ 10 ਸਨ ਅਤੇ 11ਵੀਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂਹੀਓ ਜਾਗਦੀ ਜੋਤ ਮੰਨਿਆ ਜਾਂਦਾ ਹੈ। ਅਤੇ ਉਹ ਜਦੋਂ ਨੌਵੇਂ ਪਾਤਸ਼ਾਹ ਦੇ, ਕਿਉਂ ਬਚਨ ਤਾਂ ਸਭ ਦੇ ਇੱਕੋ ਹੀ ਹੁੰਦੇ ਸੀ, ਕਿਸੇ ਨੇ ਕਹਿ ਤਾ ਤਾਂ ਦੂਸਰੇ ਨੇ ਪੁਗਾਉਣਾ, ਇਹ ਸਾਰਾ ਉਹ ਇੱਕ ਲਾਈਨ ਬਣੀ ਹੋਈ ਸੀਗੀ ਗੁਰੂਆਂ ਦੀ।
ਉਦੋਂ ਬਾਅਦ ਜਦੋਂ ਇਹ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਿੱਲੀ ਵੱਲ ਜਾ ਰਹੇ ਸੀ ਤਾਂ ਇਹਨਾਂ ਨੂੰ ਰਸਤੇ ਦੇ ਵਿੱਚ ਉੱਥੇ ਜਾਣਾ ਸੀਗਾ, ਤਾਂ ਇਹ ਉਹ ਪਰਿਵਾਰ ਦੇ ਘਰ ਸਿੱਧਾ ਚਲੇ ਗਏ। ਜਦੋਂ ਸਿੱਧਾ ਚਲੇ ਗਏ, ਜਾ ਕੇ ਦੇਖਿਆ ਪਰਿਵਾਰ ਖੁਸ਼ਹਾਲ ਸੀਗਾ, ਬਹੁਤ ਲਹਿਰਾਂ ਬਹਿਰਾਂ ਲੱਗੀਆਂ ਸੀਗੀਆਂ, ਬਹੁਤ ਕਾਰੋਬਾਰ ਵੱਡਾ ਸੀਗਾ ਉਹਨਾਂ ਦਾ, ਤਕੜੇ ਸੇਠ ਬਣ ਚੁੱਕੇ ਸਨ ਉਹ। ਤਾਂ ਜਦੋਂ ਇਹ ਗੁਰੂ ਤੇਗ ਬਹਾਦਰ ਜੀ ਗਏ ਤਾਂ ਪਰਿਵਾਰ ਨੂੰ ਐਟੋਮੈਟਿਕ ਪਤਾ ਲੱਗ ਹੀ ਜਾਂਦਾ ਕਿ ਸਾਡੇ ਤਾਂ ਗੁਰੂ ਰਾਮਦਾਸ ਜੀ ਦੇ ਘਰੋਂ ਇਹ ਸਭ ਕੁਛ ਸਾਡੇ ਮਿਹਰਾਂ ਹੋਈਆਂ ਨੇ। ਤਾਂ ਉਹਨਾਂ ਨੇ ਗੁਰੂ ਜੀ ਨੂੰ ਨਮਸਕਾਰਾਂ ਕੀਤੀਆਂ ਅਤੇ ਉਹਨਾਂ ਨਾਲ ਜੋ ਵੀ ਬਚਨ ਬਿਲਾਸ ਕਰੇ ਤਾਂ ਗੁਰੂ ਮਹਾਰਾਜ ਜੀ ਨੇ ਉੱਥੇ ਦੀਵਾਨ ਲਾਉਣੇ ਕਰੇ। ਕਹਿੰਦੇ ਨੇ ਕਿ ਉੱਥੇ ਗੁਰੂ ਜੀ ਨੇ ਰਾਤ ਦੇ ਦੀਵਾਨ ਲਾਏ, ਉੱਥੇ ਰੁਕੇ ਤਾਂ ਉਹਨਾਂ ਨੇ ਬਹੁਤ ਸੇਵਾ ਕਰੀ ਪਰਿਵਾਰ ਨੇ। ਅਤੇ ਅਗਲੇ ਦਿਨ ਜਦੋਂ ਗੁਰੂ ਮਹਾਰਾਜ ਜੀ ਜਾਣ ਲੱਗੇ ਤਾਂ ਉਹਨਾਂ ਨੇ, ਮਤਲਬ ਹੁੰਦਾ ਹੀ ਹੈ ਕਿ ਸ਼ਰਧਾ ਜੋ ਵੀ ਹੁੰਦੀ ਹੈ ਹਰ ਇੱਕ ਕਿਸੇ ਦੀ, ਤਾਂ ਉਹਨਾਂ ਨੇ ਸ਼ਰਧਾ ਨਾਲ ਇੱਕ ਪਰਾਂਤ ਮੋਹਰਾਂ ਦੀ ਭਰੀ ਅਤੇ ਗੁਰੂ ਮਹਾਰਾਜ ਜੀ ਨੂੰ ਭੇਟ ਕਰਨੀ ਚਾਹੀ। ਤਾਂ ਗੁਰੂ ਤੇਗ ਬਹਾਦਰ ਜੀ ਨੇ ਪਰਾਂਤ ਨੂੰ ਹੱਥ ਲਾ ਕੇ ਪਰਾਂ ਧੱਕ ਦਿੱਤਾ ਅਤੇ ਕਿਹਾ, ਭਾਈ ਇਹ ਪਰਾਂਤ ਮੋਹਰਾਂ ਦੀ ਅਸੀਂ ਨੇ ਨਹੀਂ ਲੈਣੀ। ਤਾਂ ਉਹ ਕਹਿੰਦੇ, ਗੁਰੂ ਮਹਾਰਾਜ ਜੀ ਤੁਸੀਂ ਸਾਡੇ ਘਰ ਆਏ ਹੋ, ਇਹ ਸਭ ਗੁਰੂ ਮਹਾਰਾਜ ਰਾਮਦਾਸ ਜੀ ਦਾ ਦਿੱਤਾ ਹੋਇਆ ਹੈ, ਸਾਨੂੰ ਕੋਈ ਸੇਵਾ ਦਾ ਮੌਕਾ ਤਾਂ ਦਿਓ। ਉਹ ਕਹਿੰਦੇ, ਭਾਈ ਕੋਈ ਗੱਲ ਨਹੀਂ, ਹਜੇ ਟਾਈਮ ਨਹੀਂ ਆਇਆ, ਸੇਵਾ ਤੁਹਾਡੇ ਕੋਲੋਂ ਜ਼ਰੂਰ ਲਵਾਂਗੇ, ਇਹ ਪਰਾਂਤ ਮੋਹਰਾਂ ਦੀ ਨਾਲ ਨਹੀਂ ਟਾਈਮ ਚੱਲਣਾ ਕੰਮ, ਅਤੇ ਇਹ ਤਾਂ ਤੁਹਾਡੇ ਤੋਂ ਗੱਡਾ ਭਰ ਕੇ ਮੋਹਰਾਂ ਦਾ ਲੈਣਾ ਅਸੀਂ ਨੇ। ਤਾਂ ਉਹ ਕਹਿੰਦੇ, ਕੋਈ ਗੱਲ ਨਹੀਂ ਗੁਰੂ ਮਹਾਰਾਜ ਜੀ, ਇਹ ਤਾਂ ਸਭ ਤੁਹਾਡੇ ਹੀ ਦਿੱਤਾ ਹੈ, ਤੁਸੀਂ ਦੇਣ ਵਾਲੇ ਹੋ, ਸਾਡੇ ਘਰ ਤਾਂ ਅੰਤਾਂ ਦੀ ਗਰੀਬੀ ਸੀ, ਅਤੇ ਕੋਈ ਗੱਲ ਨਹੀਂ ਗੁਰੂ ਮਹਾਰਾਜ ਜੀ, ਸਾਨੂੰ 2 ਦਿਨ ਟਾਈਮ ਦਿਓ, 1-2 ਦਿਨ ਦੇ ਵਿੱਚ ਜੋ ਸਾਨੂੰ ਹੁਣ ਅਸੀਂ ਇਹਨੂੰ ਵੇਚ ਵੱਟ ਦਿਆਂਗੇ, ਜੋ ਵੀ ਸਾਡਾ ਕਾਰੋਬਾਰ ਹੈਗਾ ਅਸੀਂ ਤੁਹਾਨੂੰ ਗੱਡਾ ਭਰ ਕੇ ਦੇ ਦਿੰਦੇ ਹਾਂ, ਤੁਸੀਂ ਤਾਂ ਸਾਨੂੰ ਇੱਕ ਸੇਵਾ ਦਾ ਮੌਕਾ ਜ਼ਰੂਰ ਦਿਓ। ਤੁਸੀਂ ਹੁਣ ਬਚਨ ਕਰੇ ਹੈਗੇ ਤਾਂ ਤੁਸੀਂ ਸੇਵਾ ਲੈ ਕੇ ਜਾਇਓ, ਅਸੀਂ 2 ਦਿਨਾਂ ਦੇ ਵਿੱਚ ਤੁਹਾਨੂੰ ਪੈਸਿਆਂ ਦਾ ਇੰਤਜ਼ਾਮ ਮੋਹਰਾਂ ਦਾ ਕਰ ਦਿੰਦੇ ਹਾਂ। ਤਾਂ ਗੁਰੂ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਹਜੇ ਵਕਤ ਹੈ, ਹਜੇ ਉਹ ਸਮਾਂ ਨਹੀਂ ਆਇਆ, ਹਾਲੇ ਤਾਂ ਅਸੀਂ ਦਿੱਲੀ ਵੱਲ ਨੂੰ ਜਾ ਰਹੇ ਹਾਂ, ਇਹ ਸਮਾਂ ਆਉਣਾ ਸਾਡੇ ਪੋਤਰਿਆਂ ਦੀ ਸ਼ਹੀਦੀ ਦੇ ਸਮੇਂ ਇਹ ਗੱਡਾ ਭਰ ਕੇ ਮੋਹਰਾਂ ਦੀ ਜ਼ਰੂਰਤ ਪਵੇਗੀ ਅਤੇ ਉਹ ਗੱਡਾ ਭਰ ਕੇ ਮੋਹਰਾਂ ਦਾ ਅਸੀਂ ਤੁਹਾਡੇ ਕੋਲੋਂ ਲੈਣਾ। ਉਹ ਫਿਰ ਉਹਨਾਂ ਨੇ ਸਾਰਾ ਗੁਰੂ ਮਹਾਰਾਜ ਜੀ ਨੇ ਵਾਕਿਆ ਉਹਨਾਂ ਨਾਲ ਸਾਂਝਾ ਕਰਿਆ ਕਿ ਇਸ ਤਰ੍ਹਾਂ ਸ਼ਹੀਦੀ ਹੋਣੀ ਹੈ ਅਤੇ ਉਹ ਸ਼ਹੀਦੀ ਹੋਣ 'ਤੇ ਤੁਹਾਨੂੰ ਇਹ ਇਸ ਇਸ ਤਰ੍ਹਾਂ ਉਹ ਥਾਂ ਸੰਸਕਾਰ ਵਾਸਤੇ ਖਰੀਦਣੀ ਪੈਣੀ ਹੈ ਅਤੇ ਉਹ ਖਰੀਦ ਕੇ ਤੁਸੀਂ ਫਿਰ ਉਹਨਾਂ ਦਾ, ਸਾਡੇ ਪੋਤਰਿਆਂ ਦਾ ਸੰਸਕਾਰ ਕਰਵਾਉਣਾ ਹੈ। ਤਾਂ ਇਹ ਉਹ ਸੇਵਾ ਸੀ ਜੋ ਉਹ ਸਾਰੀ ਗੁਰੂ ਮਹਾਰਾਜ ਦੇ ਪਹਿਲਾਂ ਤੋਂ ਹੀ ਬਚਨ ਹੋਏ ਸਨ, ਜੋ ਇਹਨਾਂ ਪਰਿਵਾਰ ਦੇ ਉੱਤੇ ਮਿਹਰ ਹੋਈ ਹੋਈ ਸੀ।
ਸੋ ਇਹ ਇਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰ ਨੂੰ, ਸ੍ਰੀ ਟੋਡਰ ਮੱਲ ਜੀ ਦੇ ਨੂੰ ਇਹ ਸੇਵਾ ਦਾ ਮੌਕਾ ਮਿਲਿਆ। ਤਾਂ ਜੋ ਉਹਨਾਂ ਨੇ, ਟੋਡਰ ਮੱਲ ਜੀ ਨੇ, ਉਹ ਫਿਰ ਸੇਵਾ ਜਦੋਂ ਉਹਨਾਂ ਨੂੰ ਟਾਈਮ ਆਇਆ ਤਾਂ ਉਹਨਾਂ ਨੇ ਉਹ ਸੇਵਾ ਆਪਣੀ ਬਾਖੂਬੀ ਨਿਭਾਈ। ਜੋ ਵੀ ਉਹਨਾਂ ਕੋਲ ਸੀਗਾ, ਉਹਨੇ ਸਭ ਵੇਚ ਵੱਟ ਕੇ ਜੋ ਵੀ ਉਹਨਾਂ ਤੋਂ ਹੋਇਆ, ਉਹਨਾਂ ਨੇ ਉਹ ਗੱਡਾ ਭਰ ਕੇ ਮੋਹਰਾਂ ਦਾ ਜੋ ਲੱਗਿਆ ਉਸ ਜਗ੍ਹਾ 'ਤੇ ਉਹ ਲਾਇਆ। ਸੋ ਇੰਨੀ ਕੁ ਇਹ ਜੋ ਆਪਣਾ ਤੁਹਾਡੇ ਨਾਲ ਸਾਂਝੀ ਕਰੀ ਹੈ ਇਹ, ਇਹਦੇ ਵਿੱਚੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਤੁਸੀਂ ਸਮਾਂ ਕਰਨਾ ਜੀ, ਕਿਉਂਕਿ ਸੰਗਤ ਸਮਾਂ ਕਰਨ ਦੇ ਹੱਥ ਹੁੰਦੀ ਹੈ ਸੰਗਤ ਦੇ, ਅਤੇ ਕੋਈ ਗਲਤੀ ਵੀ ਹੋ ਸਕਦੀ ਹੈ ਕਿਉਂਕਿ ਇਨਸਾਨ ਹੀ ਹਾਂ ਜੀ। ਕਿ ਜੋ ਇਤਿਹਾਸ ਜਿਸ ਤਰ੍ਹਾਂ ਆਪਾਂ ਨੂੰ ਕੋਈ ਜਾਣਕਾਰੀ ਸੀ ਇਹਦੇ ਬਾਰੇ, ਉਹ ਆਪਾਂ ਨੇ ਤੁਹਾਡੇ ਨਾਲ ਸਾਂਝੀ ਕਰੀ ਹੈ। ਸੋ ਇਸ ਤਰ੍ਹਾਂ ਇਹ ਸ੍ਰੀ ਟੋਡਰ ਮੱਲ ਜੀ ਦੇ ਪਰਿਵਾਰ ਨੂੰ ਸੇਵਾ ਮਿਲੀ ਸੀ, ਜੋ ਗੁਰੂ ਮਹਾਰਾਜ ਗੁਰੂ ਨਾਨਕ ਦੇ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਤੋਂ ਲੈ ਕੇ ਇਹ ਸਿਲਸਿਲਾ ਬਣਿਆ ਸੀਗਾ। ਇਹਨਾਂ ਦੇ ਘਰ ਬਹੁਤ ਜ਼ਿਆਦਾ ਗਰੀਬੀ ਸੀ ਅਤੇ ਇਹਨਾਂ ਨੂੰ ਉਹ ਗੁਰੂ ਨਾਨਕ ਦੇ ਘਰੋਂ ਅਮੀਰੀ ਬਖਸ਼ੀ ਗਈ। ਇਹ ਸਮਾਂ ਇਹਨਾਂ 'ਤੇ ਲਿਆਂਦਾ ਗਿਆ, ਤਾਂ ਇਹ ਸਮਾਂ ਲਿਆ ਕੇ ਇਹਨਾਂ ਤੋਂ ਗੁਰੂਆਂ ਨੇ ਸੇਵਾ ਲੈਤੀ ਹੈ। ਜੋ ਇਹਨਾਂ ਦੇ ਪਰਿਵਾਰ ਅੱਜ ਵੀ ਸੁਣਨ ਦੇ ਵਿੱਚ ਆਉਂਦਾ ਹੈ ਕਿ ਜੋ ਇਹਨਾਂ ਦੀ ਵੰਸ਼ ਦੇ ਵਿੱਚੋਂ ਹਨ, ਉਹ ਅੱਜ ਵੀ ਸੇਵਾ ਕਰਦੇ ਹਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਮਿਹਰ ਕਰਨੀ। ਸੋ ਮੇਰਾ ਚੈਨਲ ਇਹੋ ਜਿਹੀਆਂ ਗੁਰੂਆਂ ਦੀਆਂ ਸਭ ਜਾਣਕਾਰੀਆਂ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਸ਼ੇਅਰ ਕਰੋ, ਅਤੇ ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਜੀ। ਕੋਈ ਮਾੜਾ ਕਮੈਂਟ ਨਾ ਕਰਨਾ, ਕਿਉਂਕਿ ਆਪਾਂ ਐਡੇ ਕੋਈ ਗਿਆਨੀ ਨਹੀਂ ਹੈਗੇ। ਆਪਾਂ ਤਾਂ ਇੰਨਾ ਕੁ ਜਾਣਦੇ ਹਾਂ, ਜੇ ਕਿਸੇ ਤੋਂ ਵੀ ਕੋਈ ਗਿਆਨ ਮਿਲਦਾ ਹੋਵੇ ਤਾਂ ਉਹ ਵੀ ਲੈ ਲੈਣਾ ਚਾਹੀਦਾ ਹੈ। ਪਰ ਜਿੰਨੀ ਕੁ ਆਪਾਂ ਜਾਣਕਾਰੀ ਰੱਖਦੇ ਹਾਂ, ਉਨਾ ਕੁ ਆਪਾਂ ਨੇ ਤੁਹਾਡੇ ਸੰਗਤ ਨਾਲ ਇਹ ਸਾਂਝਾ ਕਰਿਆ। ਸੋ ਮਿਹਰਬਾਨੀ ਅਤੇ ਫਤਿਹ ਦਾ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਉਹ ਛੋਟੇ ਸਾਹਿਬਜ਼ਾਦੇ ਨੂੰ ਕੋਟਨ ਕੋਟ ਪ੍ਰਣਾਮ ਜੀ। ਅਤੇ ਉਹਨਾਂ ਦੇ ਸ਼ਹੀਦੀ ਦਿਹਾੜਿਆਂ 'ਤੇ ਹਰ ਇੱਕ ਬੰਦਾ ਪਰਮਾਤਮਾ ਦਾ ਨਾਮ ਲਵੇ, ਬੰਦਗੀ ਕਰੇ, ਕਿਉਂਕਿ ਬੰਦਗੀ ਹੀ ਗੁਰੂ ਮਹਾਰਾਜ ਨੂੰ ਭਾਉਂਦੀ ਹੈ। ਸੋ ਹਰ ਇੱਕ ਮਨੁੱਖ ਨੂੰ ਬੰਦਗੀ ਕਰਨ ਵਾਸਤੇ ਹੀ ਗੁਰੂ ਮਹਾਰਾਜ ਪ੍ਰੇਰਿਤ ਕਰਦੇ ਹਨ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।